ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਮੁਖ ਪਿਆਰਿਓ, ਮਾਤਾ ਖੀਵੀ ਜੀ ਸੇਵਾ ਸੁਸਾਇਟੀ ਵੱਲੋਂ ਜੋ ਪਿਛਲੇ ਲੰਬੇ ਸਮੇਂ ਤੋਂ ਲੋੜਵੰਦ ਪਰਿਵਾਰਾਂ ਦੀ ਸੇਵਾ ਕੀਤੀ ਜਾਂਦੀ ਹੈ, ਉਹਨਾਂ ਪਰਿਵਾਰਾਂ ਨੂੰ, ਜਿਹੜੇ ਪਰਿਵਾਰ ਡਿਜ਼ਰਵ ਕਰਦੇ ਹਨ, ਉਹਨਾਂ ਤੱਕ ਰਾਸ਼ਨ ਪਹੁੰਚਾਇਆ ਜਾਂਦਾ ਹੈ। ਸੋ ਅੱਜ ਦੀ ਸੇਵਾ ਜੋ ਹੈ ਸਤੰਬਰ ਮਹੀਨੇ ਦੀ, ਭਾਈ ਸਾਹਿਬ ਭਾਈ ਚਰਨਜੀਤ ਸਿੰਘ ਜੀ, ਬਾਬਾ ਬੰਦ ਸਿੰਘ ਜੀ ਤੇ ਦਾਸ ਫਿਰੋਜ਼ਪੁਰ ਦੇ ਪਾਸੇ ਨਿਕਲੇ ਸਾਂ, ਜਿਹਦੇ ਵਿੱਚ ਸਭ ਤੋਂ ਪਹਿਲਾਂ ਜਗਰਾਵਾਂ ਵਿੱਚ ਜੋ ਕਿੱਟਾਂ ਉਤਾਰੀਆਂ ਗਈਆਂ, ਉਸ ਤੋਂ ਬਾਅਦ ਹਠੂਰ ਦਾ ਰਾਸ਼ਨ, ਤਾਂ ਫਿਰ ਲਾਸਟ ਦੇ ਵਿੱਚ ਫਿਰੋਜ਼ਪੁਰ ਦੇ ਵਿੱਚ ਕਿੱਟਾਂ ਉਤਾਰੀਆਂ ਗਈਆਂ। ਗੁਰਮੁਖੋ, ਇਹ ਜੋ 500 ਪਰਿਵਾਰਾਂ ਦੀ ਤਕਰੀਬਨ ਸੇਵਾ ਚੱਲਦੀ ਹੈ, ਇਹ ਹਰ ਮਹੀਨੇ ਇਸੇ ਤਰ੍ਹਾਂ ਹੀ ਗੱਡੀ ਵਿੱਚ ਰਾਸ਼ਨ ਰੱਖ ਕੇ ਭਾਈ ਸਾਹਿਬ ਭਾਈ ਚਰਨਜੀਤ ਸਿੰਘ ਜੀ ਜਾਂ ਉਹਨਾਂ ਦੇ ਨਾਲ ਕੁਝ ਗੁਰਮੁਖ ਹੁੰਦੇ ਹਨ, ਥਾਂ ਥਾਈਂ ਪਹੁੰਚਾਈਆਂ ਜਾਂਦੀਆਂ ਹਨ। ਸੋ ਇਹ ਸਭ ਆਪ ਸੰਗਤਾਂ ਦੇ ਸਹਿਯੋਗ ਦੇ ਨਾਲ ਰਾਸ਼ਨ ਦੀ ਸੇਵਾ ਕੀਤੀ ਜਾਂਦੀ ਹੈ। ਸੋ ਸਤਿਗੁਰੂ ਕਿਰਪਾ ਕਰਨ, ਇਸੇ ਤਰ੍ਹਾਂ ਸਾਰਿਆਂ ਤੇ ਕਿਰਪਾ ਬਣਾਈ ਰੱਖਣ ਔਰ ਇਹ ਲਗਾਤਾਰ ਸੇਵਾ ਨਿਰੰਤਰ ਚੱਲਦੀ ਰਹੇ। ਇਹ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਜਿੱਥੇ ਇਹ 500 ਪਰਿਵਾਰ ਦੇ ਸੇਵਾਵਾਂ ਰੈਗੂਲਰ ਹਰ ਮਹੀਨੇ ਕਾਫੀ ਲੰਬੇ ਸਮੇਂ ਤੋਂ ਚੱਲ ਰਹੀਆਂ ਹਨ। ਸੋ ਪੰਜਾਬ ਦੇ ਵਿੱਚ ਇਸ ਟਾਈਮ ਬਹੁਤ ਜ਼ਿਆਦਾ ਹੜ੍ਹ ਆਏ ਨੇ, ਬੜਾ ਏਰੀਆ ਡੁੱਬਿਆ ਪਿਆ ਪੰਜਾਬ ਦਾ। ਪਹਿਲਾਂ ਇਹ ਲੋੜਵੰਦ ਪਰਿਵਾਰਾਂ ਦੇ ਰਾਸ਼ਨ ਦੀ ਸੇਵਾ ਕੰਪਲੀਟ ਕਰਨ ਤੋਂ ਉਪਰੰਤ ਨਾਲ ਹੀ ਜੋ ਸੇਵਾਵਾਂ ਹੜ੍ਹ ਪੀੜਤਾਂ ਦੇ ਲਈ ਮਹਾਰਾਜ ਕਿਰਪਾ ਕਰਨਗੇ, ਨਾਲ ਉਹ ਵੀ ਕੀਤੀਆਂ ਜਾ ਰਹੀਆਂ ਤੇ ਗੁਰਮੁਖ ਕਰ ਵੀ ਰਹੇ ਨੇ। ਸੋ ਬਹੁਤ ਬਹੁਤ ਧੰਨਵਾਦ ਸੰਗਤ ਦਾ, ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਰੀ ਸਿੱਖ ਸੰਗਤ ਦੀਆਂ ਸੇਵਾਵਾਂ ਥਾਈਂ ਪਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।